ਨਮਸਕਾਰ ਦੋਸਤੋ ਮੈਂ ਸ਼ਮਿਸਨ ਉਤਰਾ ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ ਜਿਲ੍ਹਾ ਪਠਾਨਕੋਟ ਦੇ ਹਲਕਾ ਪੋਆ ਦੀ ਕਾਫੀ ਚਿਰ ਤੋਂ ਲੋਕਾਂ ਨੂੰ ਜਿਹੜਾ ਸਮੱਸਿਆ ਸੀ ਗਲੀਆਂ ਨਾਲੀਆਂ ਤੇ ਸਿਵਰੇਜ ਦੀ ਸ਼ਮਸ਼ਾਨ ਘਰ ਦੀ ਲੋਕਾਂ ਨੂੰ ਕਾਫੀ ਸਮੱਸਿਆ ਸੀ ਜੇ ਗੱਲ ਕਰਾਂਗੇ ਬਾੜ ਨੰਬਰ 42 43 ਤੇ 44 ਜਿੱਥੇ ਅੱਜ ਕੈਪਟਨ ਮੰਤਰੀ ਲਾਲਚੰਦ ਕਟਾਰੂ ਚੱਕਰ ਬਸੋਂ ਕਰੋੜਾਂ ਦੀ ਲਾਗਤ ਨਾਲ ਉਸ ਗਲੀਆਂ ਦੇ ਨਾਲੀਆਂ ਤੇ ਜਿਹੜੇ ਸ਼ਮਸ਼ਾਨ ਘਰ ਦੇ ਨੀ ਪੱਥਰ ਰੱਖੇ ਗਏ ਆ ਉਹਨਾਂ ਦਾ ਅੱਭੀ ਕਹਿਣਾ ਹੈਗਾ ਕਿ ਜਿਹੜੇ 1 ਕਰੋੜ 60 ਲੱਖ ਦੀ ਲਾਗਤ ਨਾਲ ਜਿਹੜੇ ਕੰਮ ਜਿਹੜੇ ਕਰਵਾਏ ਜਾਣਗੇ ਚਲੋ ਗੱਲਬਾਤ ਕਰਦੇ ਆ ਲਾਲ ਇਸ ਬਾਰੇ ਨੂੰ ਲੈ ਕੇ ਮੈਂ ਸ਼ਮੀ ਸੁਨੋਤਰਾ ਹਲਚਲ ਪੰਜਾਬ ਦੀ ਪਠਾਨ ਕੋ ਬਿਲਕੁਲ ਅੱਜ ਫੇਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਮੇਰਾ ਹਲਕਾ ਵਿਧਾਨ ਸਭਾ ਪੁਆ ਜਿੱਥੇ ਹਰ ਰੋਜ਼ ਕਿਸੇ ਨਾ ਕਿਸੇ ਰੂਪ ਚ ਵੱਖ-ਵੱਖ ਵਿਕਾਸ ਕਾਰਜਾਂ ਦੀ ਸ਼ੁਰੂਆਤ ਤੁਸੀਂ ਦੇਖਦੇ ਹੋ ਤੁਹਾਡੇ ਚੈਨਲ ਤੇ ਖਬਰਾਂ ਚੱਲਦੀਆਂ ਸੋ ਅੱਜ ਮੈਂ ਜਿਹੜਾ ਵਾਰਡ ਨੰਬਰ 42 43 ਤੇ 44 ਤਿੰਨ ਨੰਬਰ ਵਾਰਡਾਂ ਦੇ ਅੰਦਰ 1 ਕਰੋੜ 87 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਗਲੀਆਂ ਬਣਨ ਵਾਲੀਆਂ ਸੀਗੀਆਂ ਉਹਦਾ ਤੋਂ ਘਾਟਨ ਕੀਤਾ ਔਰ ਇੱਕ ਸ਼ਮਸ਼ਾਨ ਘਾਟ ਕੋਠੀ ਬਣਤਾ ਦਾ ਉਹਦਾ ਵੀ ਅੱਜ ਉਦਘਾਟਨ ਕੀਤਾ ਦੇਰੀਵਾਲ ਪਿੰਡ ਦੀ ਗਲੀਆਂ ਦਾ ਉਦਘਾਟਨ ਕੀਤਾ ਦਾਰੂਸਲਾਮ ਦਾ ਕੀਤਾ ਇਹ ਬਾੜ ਨੰਬਰ 44 ਦੇ ਅੰਦਰ ਤਿੰਨ ਗਲੀਆਂ ਦੇ ਨਿਰਮਾਣ ਦੇ ਲਈ ਜਿਹੜਾ 68 ਲੱਖ ਰੁਪਇਆ ਆ ਉਹਦੇ ਉਹਦਾ ਉਦਘਾਟਨ ਕੀਤਾ ਸੋ ਮੈਨੂੰ ਖੁਸ਼ੀ ਆ ਕਿ ਮੈਂ ਆਪਣੇ ਲੋਕਾਂ ਚ ਆਇਆ ਔਰ ਇਹ ਲਗਭਗ 1 ਕਰੋੜ 87 ਲੱਖ ਰੁਪਏ ਦਾ ਭਾਅ ਵੀ ਆ ਕਿ ਇੱਕ ਵੱਡੀ ਰਕਮ ਜਿਹੜੀ ਲੋਕਾਂ ਦੇ ਵਿਕਾਸ ਕਾਰਜਾਂ ਦੀ ਖਰਚੀ ਜਾਣੀ ਐ ਸੋ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ ਹਾਂ ਹਮੇਸ਼ਾ ਹੀ ਸਾਡੇ ਜ਼ਿਲ੍ਹੇ ਨੂੰ ਸਾਡੇ ਮੇਰੇ ਹਲਕੇ ਨੂੰ ਕਾਫੀ ਵੱਡੀਆਂ ਸੁਗਾਤਾਂ ਉਹਨਾਂ ਨੇ ਦਿੱਤੀਆਂ ਸੋ ਇਹ ਲੋਕ ਜਿਹੜੇ ਆ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਕਰ ਰਹੇ ਸਨ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਉਹਨਾਂ ਦੀਆਂ ਗਲੀਆਂ ਬਣਨ ਲਈ ਜਾ ਰਹੀਆਂ ਨੇ ਔਰ ਮੈਂ ਇੱਕ ਗੱਲ ਹੋਰ ਕਹਾਂ ਕਿ ਆਉਣ ਵਾਲੇ ਦਿਨਾਂ 'ਚ ਹੋਰ ਤੁਸੀਂ ਦੇਖੋਗੇ ਜਿਹੜਾ ਇਹ ਦੇਰੀਵਾਲ ਤੇ ਕੋਠੀਪਨਤਾਂ ਦਾ ਇਲਾਕਾ ਇੱਥੇ ਸੀਵਰੇਜ ਤਾਂ ਪਿਆ ਪਰ ਅਜੀ ਉਹ ਕੰਪਲੀਟ ਨਹੀਂ ਉਹ ਮਤਲਬ ਚੱਲ ਨਹੀਂ ਸਕਿਆ ਉਹਦਾ ਕਾਰਨ ਇਹ ਹੈ ਕਿ ਜਿਹੜਾ ਟ੍ਰੀਟਮੈਂਟ ਪਲੈਂਟ ਲੱਗਣਾ ਉਹ ਅਜੇ ਇਸ ਇਲਾਕੇ 'ਚ ਨਹੀਂ ਲੱਗਿਆ ਤੇ ਥੋੜੇ ਦਿਨਾਂ ਤੱਕ ਤੁਹਾਨੂੰ ਇੱਕ ਕਰੋੜਾ ਰੁਪਏ ਦੀ ਲੱਗ ਦੇ ਨਾਲ ਜਿਹੜਾ ਟ੍ਰੀਟਮੈਂਟ ਪਲੈਂਟ ਬਣਨਾ ਜਮਾਲਪੁਰ ਦੇ ਅੰਦਰ ਉਹਦਾ ਵੀ ਤੁਹਾਡੇ ਸਾਹਦੇ ਵਿੱਚ ਅਸੀਂ ਉਹਦਾ ਨੀ ਪੱਥਰ ਰੱਖਾਂਗੇ ਸੋ ਆਉਣ ਵਾਲੇ ਦਿਨਾਂ 'ਚ ਹੋਰ ਕੁਝ ਇਸ ਇਲਾਕੇ ਦੇ ਲੋਕਾਂ ਨੂੰ ਵੱਡੀਆਂ ਚੀਜ਼ਾਂ ਮਿਲਣੇ ਮੇਰਾ ਯਤਨ ਹੈਗਾ ਸੋ ਬਹੁਤ-ਬਹੁਤ ਮੁਬਾਰਕਾਂ ਅੱਜ ਲੋਕਾਂ ਨੂੰ ਜਿਨ੍ਹਾਂ ਦੇ ਗਲੀਆਂ ਦੇ ਨਿਰਮਾਣ ਕਰ ਸ਼ੁਰੂ ਕਰਾਏ ਆ ਸੋ ਇਸੇ ਤਰ੍ਹਾਂ ਮੈਂ ਆਪਣੇ ਹਲਕੇ ਦੇ ਲੋਕਾਂ ਚ ਵਿਚਰਦਾ ਰਵਾਂ ਇਹ ਮੇਰੇ ਜਤਨ ਨੇ ਮੇਰੀਆਂ ਖੁਸ਼ੀਆਂ ਨੇ